ਅੱਜ ਅਸੀਂ ਪਿੰਡ ਸੇਖਾ ਦੇ ਵਿੱਚ ਕ੍ਰਿਸਚਿਅਨ ਸੇਵਾ ਫ਼ਰੰਟ ਦੀ ਬਹੁਤ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਯੂਥ ਨੌਜਵਾਨਾਂ ਨੇ, ਭੈਣਾਂ ਨੇ ਤੇ ਪ੍ਰਭੂ ਦੇ ਖਾਦਮਾਂ ਨੇ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਔਰ ਇਸ ਜਗ੍ਹਾ ਦੇ ਵਿੱਚ ਨਵੀਆਂ ਨਿਯੁਕਤੀਆਂ ਜਿਹੜੀਆਂ ਕ੍ਰਿਸਚਿਅਨ ਸੇਵਾ ਫ਼ਰੰਟ ਵੱਲੋਂ ਜ਼ਿਲ੍ਹਾ ਪ੍ਰਧਾਨ ਪੀਟਰ ਮਸੀਹ ਤੇ ਯੂਥ ਜ਼ਿਲ੍ਹਾ ਪ੍ਰਧਾਨ ਜਿਹੜੇ ਨੇ ਉਹ ਮੰਗਾ ਮਸੀਹ ਨੂੰ ਇਸ ਜਗ੍ਹਾ ਦੇ ਵਿੱਚ ਨਿਯੁਕਤ ਕੀਤਾ ਗਿਆ। ਸਾਡੀਆਂ ਕ੍ਰਿਸਚਿਅਨ ਸੇਵਾ ਫ਼ਰੰਟ ਵੱਲੋਂ ਮਸੀਹ ਭਾਈਚਾਰੇ ਦੀਆਂ ਜਿਹੜੀਆਂ ਮੁੱਖ ਮੰਗਾਂ ਨੇ, ਜਿਸ ਤਰ੍ਹਾਂ ਕ੍ਰਿਸਚਿਅਨ ਰੈਜੀਮੈਂਟ ਦੀ ਮੰਗ ਹੈ, ਰਾਖਵਾਂਕਰਨ ਦੀ ਮੰਗ ਹੈ, ਯਰੂਸ਼ਲਮ ਯਾਤਰਾ ਦੀ ਮੰਗ ਹੈ, ਕਮਿਊਨਿਟੀ ਹਾਲ ਦੀ ਮੰਗ ਹੈ, ਕੱਚੇ ਘਰਾਂ ਨੂੰ ਪੱਕੇ ਕਰਨ ਦੀ ਮੰਗ ਹੈ, MLC ਦੀ ਮੰਗ ਹੈ, ਹੋਰ ਇਦਾਂ ਦੇ ਬਹੁਤ ਸਾਰੀਆਂ ਜਿਹੜੇ ਮੁੱਦੇ ਨੇ, ਮੰਗਾਂ ਨੇ ਸਾਡੀਆਂ, ਜਿਹੜੀਆਂ ਅਸੀਂ ਕ੍ਰਿਸਚਿਅਨ ਸੇਵਾ ਫ਼ਰੰਟ ਵੱਲੋਂ ਪਿੰਡਾਂ ਵਿੱਚ ਜਾ ਕੇ ਆਪਣੇ ਭੈਣ ਭਰਾਵਾਂ ਨੂੰ ਜਾਗਰੂਕ ਕਰ ਰਹੇ ਹਾਂ।
ਸਮੇਂ-ਸਮੇਂ ਤੇ ਸਰਕਾਰਾਂ ਵੱਲੋਂ ਜਿਹੜਾ ਮਸੀਹ ਭਾਈਚਾਰੇ ਨਾਲ ਜਿਹੜਾ ਵਿਤਕਰਾ ਕੀਤਾ ਜਾਂਦਾ, ਕੀ ਕਹਿਣਾ ਚਾਹੁੰਦੇ ਹੋ?
ਵੇਖੋ, ਸਮੇਂ ਹਰ 5 ਸਾਲਾਂ ਬਾਅਦ ਪਾਰਟੀਆਂ ਆਉਂਦੀਆਂ ਤੇ ਸਰਕਾਰਾਂ ਬਣਦੀਆਂ, ਪਰ ਈਸਾਈ ਭਾਈਚਾਰੇ ਨਾਲ ਵੱਡੇ ਵੱਡੇ ਵਾਅਦੇ ਕੀਤੇ ਜਾਂਦੇ ਨੇ। ਉਹ ਵਾਅਦੇ ਕਾਗਜ਼ੀ ਲੱਭਦੇ ਨੇ, ਪਰ ਗਰਾਊਂਡ ਲੈਵਲ ਤੇ ਉਹਨਾਂ ਦਾ ਕੋਈ ਵੀ ਅਸਰ ਨਹੀਂ। ਉਹ ਚਾਹੇ ਕੱਚੇ ਘਰਾਂ ਨੂੰ ਪੱਕੇ ਕਰਨ ਦੇ ਹੋਣ, ਚਾਹੇ 1000 ਰੁਪਏ ਦੀ ਗੱਲ ਹੋਵੇ, ਚਾਹੇ ਹੋਰ ਜਿਹੜੇ ਮੁੱਦੇ ਹੋਣ, ਉਹ ਉੱਥੇ ਦੀ ਉੱਥੇ ਹੀ ਆ। ਸਿਰਫ ਈਸਾਈ ਭਾਈਚਾਰੇ ਨੂੰ ਮੈਂ ਇਹ ਕਹਿਣਾ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਕਿ ਈਸਾਈ ਭਾਈਚਾਰੇ ਨੂੰ ਮਤਈ ਮਾਂ ਵਾਂਗੂ ਜਿਹੜਾ ਉਹ ਵਰਤਿਆ ਜਾਂਦਾ।
ਸਰਕਾਰ ਵੱਲੋਂ ਜਿਹੜਾ ਬੇਅਦਬੀ ਬਿੱਲ ਪਾਸ ਕੀਤਾ ਗਿਆ, ਉਹਦੇ ਵਿੱਚ ਜਿਹੜਾ ਵਾ ਪਵਿੱਤਰ Bible ਨੂੰ ਨਹੀਂ ਵਿੱਚ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਬਹੁਤ ਵਧੀਆ ਤੁਸੀਂ ਸਵਾਲ ਕੀਤਾ ਕਿ ਵੇਖੋ, ਇੱਕ ਨਾਰਾ ਲੱਗਦਾ, ਹਿੰਦੂ, ਮੁਸਲਮ, ਸਿੱਖ, ਈਸਾਈ ਤੇ ਸਾਰੇ ਹੈ ਹਮ ਭਾਈ ਭਾਈ। ਪਹਿਲਾਂ ਤਾਂ ਸੀਐਮ ਸਾਹਿਬ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ, ਉਹਨਾਂ ਗ੍ਰੰਥ ਸਾਹਿਬ ਦੀ ਵੀ ਗੱਲ ਕੀਤੀ, ਦੂਜੇ ਧਰਮਾਂ ਦੀ ਵੀ ਗੱਲ ਕੀਤੀ, ਪਰ ਪਵਿੱਤਰ Bible ਦਾ ਜ਼ਿਕਰ ਨਹੀਂ ਕੀਤਾ। ਉਸ ਤੋਂ ਬਾਅਦ ਜਿਹੜੇ ਸਾਡੇ MLA Batala ਤੋਂ ਅਮਰਸ਼ੇਰ ਸਿੰਘ ਕਲਸੀ ਜੀ, ਤੇ ਉਹ ਇਸ ਟਾਈਮ ਜ਼ਿਲ੍ਹੇ ਦੇ ਆਪਣੇ ਪੰਜਾਬ ਦੇ ਵੀ ਪ੍ਰਧਾਨ ਨੇ, ਉਹਨਾਂ ਨੇ ਵੀ ਵਿਧਾਨ ਸਭਾ ਦੇ ਵਿੱਚ ਬੋਲਿਆ, ਪਰ ਉਹਨਾਂ ਨੇ ਵੀ ਉਹ ਜਗ੍ਹਾ ਦੇ ਵਿੱਚ ਪਵਿੱਤਰ Bible ਦਾ ਜ਼ਿਕਰ ਨਹੀਂ ਕੀਤਾ। ਇੱਥੋਂ ਮੈਂ ਇਹ ਕਹਿਣਾ ਕਿ ਸਾਨੂੰ ਸਮਝ ਲੈਣਾ ਚਾਹੀਦਾ ਵਾ ਕਿ ਜੇ ਸਾਡੇ ਪਵਿੱਤਰ Bible ਦਾ ਜ਼ਿਕਰ ਨਹੀਂ ਕਰਦੇ ਤੇ ਫਿਰ ਸਾਡੀ ਉਹ ਜਗ੍ਹਾ ਦੇ ਵਿੱਚ ਵਿਧਾਨ ਸਭਾ ਦੇ ਵਿੱਚ ਸਾਡੇ ਹੱਕ ਦੀ ਗੱਲ ਕਿੱਥੋਂ ਹੋਵੇਗੀ? ਇਸੇ ਚੀਜ਼ ਨੂੰ ਲੈ ਕੇ ਤਾਂ ਅਸੀਂ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਕੇ ਜਾਗਰੂਕ ਕਰ ਰਹੇ ਹਾਂ ਕਿ ਸਾਡੇ ਸਮਾਜ ਦੇ ਲੋਕ ਵੱਡੀ ਗਿਣਤੀ ਦੇ ਵਿੱਚ ਨੇ, ਇਹ ਵੋਟਾਂ ਪਾਉਂਦੇ ਨੇ, ਸਰਕਾਰਾਂ ਬਣਦੀਆਂ ਨੇ, ਇਹਨਾਂ ਦੀਆਂ ਵੋਟਾਂ ਦੇ ਨਾਲ ਬੰਦਾ ਕੁਰਸੀ ਤੇ ਬਹਿ ਜਾਂਦਾ ਤੇ ਬੰਦੇ ਨੂੰ ਕੁਰਸੀ ਤੋਂ ਡੇਗ ਦਿੰਦੀਆਂ ਨੇ। ਪਰ ਅਸੀਂ ਆਪਣੇ ਭੈਣ ਭਰਾ ਨੂੰ ਜਾਗਰੂਕ ਕਰ ਰਹੇ ਹਾਂ, ਜਿਹੜਾ MLC ਦਾ ਮੁੱਦਾ ਵਾ ਕਿ ਜੇ ਅਸੀਂ ਵੋਟਾਂ ਨਾਲ ਨਹੀਂ ਤੇ ਸਾਨੂੰ ਜਿਹੜੀ ਆ MLC ਜਿਹੜੀ ਕ੍ਰਿਸਚਿਅਨ ਭਾਈਚਾਰੇ ਨੂੰ ਦਿੱਤੀ ਜਾਵੇ, ਤਾਂ ਜੋ ਸਾਡਾ ਇੱਕ ਦੋ ਬੰਦਾ ਜਿਹੜਾ ਵਿਧਾਨ ਸਭਾ ਦੇ ਵਿੱਚ ਬੈਠ ਸਕੇ।
ਹੁਣ ਆ ਜਿਹੜੇ ਨਵੇਂ ਨਿਯੁਕਤੀਆਂ ਕੀਤੀਆਂ ਗਈਆਂ, ਕੀ ਅਸਰ?
ਜਿਹੜੀਆਂ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ, ਅਸੀਂ ਆਪਣੇ ਪ੍ਰਧਾਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਤੁਸੀਂ ਤਗੜੇ ਹੋ ਕੇ ਆਪਣੇ ਸਮਾਜ ਦੇ ਲਈ, Christian ਭਾਈਚਾਰੇ ਦੇ ਲਈ ਕੰਮ ਕਰੋ। ਜਿੱਥੇ ਵੀ ਕਿਤੇ ਕੋਈ ਕਿਸੇ ਭੈਣ ਭਰਾ ਨੂੰ ਪ੍ਰੋਬਲਮ ਆਉਂਦੀ ਆ, ਚਾਹੇ ਸਾਨੂੰ ਪ੍ਰਸ਼ਾਸਨ ਵੱਲੋਂ ਕਿਤੇ ਵੀ ਕੋਈ ਪ੍ਰੋਬਲਮ ਆਉਂਦੀ ਆ, ਤੇ ਅਸੀਂ ਦਿਨ ਰਾਤ ਜਿਹੜੀ ਆ ਆਪਣੀ ਕੌਮ ਦੀ ਸੇਵਾ ਦੇ ਵਿੱਚ ਹਾਜ਼ਰ ਆ। ਇਹਨਾਂ ਨੂੰ ਵਿਸ਼ਵਾਸਨ ਇਹ ਦਵਾਇਆ ਕਿ ਕ੍ਰਿਸਚਿਅਨ ਸੇਵਾ ਫ਼ਰੰਟ ਦੇ ਕਿਸੇ ਵੀ ਪ੍ਰਧਾਨ ਨੂੰ, ਚਾਹੇ ਅਹੁਦੇਦਾਰ ਆ ਚਾਹੇ ਉਹ ਮੈਂਬਰ ਆ, ਕਿਸੇ ਵੀ ਤਰ੍ਹਾਂ ਦੀ ਕਿਸੇ ਵੱਲੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਤੇ ਅਸੀਂ ਦੂਣਾ ਨਹੀਂ ਤੀਣਾ ਕਰਕੇ ਵਾਪਸ ਮੋੜਾਂਗੇ।
ਮੇਰਾ ਨਾਮ ਮੰਗਾ ਮਸੀਹ, ਪਿੰਡ ਸੇਖਾ, ਜ਼ਿਲ੍ਹਾ ਗੁਰਦਾਸਪੁਰ। ਮੈਨੂੰ ਜ਼ਿਲ੍ਹਾ ਯੂਥ ਪ੍ਰਧਾਨ ਲਗਾਇਆ। ਜ਼ਿੰਮੇਵਾਰੀਆਂ ਇਹ ਦਿੱਤੀਆਂ ਗਈਆਂ ਵੀ ਕਿਸੇ ਵੀ ਭੈਣ ਭਰਾ ਨਾਲ, ਕੋਈ Christian ਭੈਣ ਭਰਾ ਨਾਲ ਕੋਈ ਵੀ ਧੱਕਾ ਹੁੰਦਾ ਹੈ, ਜਾਂ ਕੋਈ ਚਰਚ ਦੇ ਪਾਸਟਰ ਸਾਹਿਬਾਨ ਨਾਲ ਧੱਕਾ ਹੁੰਦਾ ਹੈ, ਉੱਥੇ ਆਪਾਂ ਚਟਾਨ ਬਣ ਕੇ ਸਾਰੇ ਆਪਣੇ ਭੈਣ ਭਰਾ ਰਲ ਮਿਲ ਕੇ ਉੱਥੇ ਕੰਮ ਕਰਾਂਗੇ।